ਆ ਨਗਰ ਕੌਂਸਲ ਦੇ ਵਿੱਚ ਆ ਏਜੰਡਾ ਜਿਹੜੀ ਅੱਜ ਮੀਟਿੰਗ ਚੱਲ ਰਹੀ ਹੈ, ਇਹਦੇ ਵਿੱਚ ਮੇਰੀ ਮਿਸਿਜ਼ ਵਾਕ ਆਊਟ ਕਰਕੇ ਆਈ ਹੈ। ਪਹਿਲੀ ਤਾਂ ਸਾਡੀ ਬੇਨਤੀ ਇਸ ਗੱਲ ਦੀ ਹੈ ਕਿ ਜਿਹੜੀ ਵਾਕ ਆਊਟ ਕੀਤਾ ਹੈ, ਉਹ ਜਿਹੜੀ ਕਾਰਵਾਈ ਨਗਰ ਕੌਂਸਲ ਦਾ ਰਜਿਸਟਰ ਹੈ, ਉਹਦੇ ਵਿੱਚ ਇਹ ਕਾਰਵਾਈ ਨੂੰ ਦਰਜ ਕੀਤਾ ਜਾਵੇ, ਕਿਉਂਕਿ ਹਮੇਸ਼ਾ ਹੁੰਦਾ ਹੈ ਕਿ ਜਦੋਂ ਪ੍ਰੋਸੀਡਿੰਗ ਐਮਸੀਆਂ ਨੂੰ ਭੇਜਦੀ ਹੈ, ਪਹਿਲਾਂ ਸਾਨੂੰ ਮੀਟਿੰਗ ਦੀ ਪ੍ਰੋਸੀਡਿੰਗ ਭੇਜਦੇ ਸੀ, ਉਸ ਤੋਂ ਬਾਅਦ ਇਹ ਮੀਟਿੰਗ ਦੀ ਪ੍ਰੋਸੀਡਿੰਗ ਭੇਜਣੀ ਇਹਨਾਂ ਨੇ ਬੰਦ ਕਰਤੀ ਹੈ ਔਰ ਆਪ ਦੀ ਮਰਜ਼ੀ ਦੇ ਨਾਲ ਇਹ ਰਜਿਸਟਰ ਦੇ ਵਿੱਚ ਕਾਰਵਾਈਆਂ ਲਿਖਦੇ। ਇਹ ਲੈਟਰ ਵੀ ਦੇ ਕੇ ਆਏ ਆ ਮੇਰੀ ਮਿਸਿਜ, ਇਹ ਲੈਟਰ ਵਾਕਆਊਟ ਦਾ ਦੇ ਕੇ ਉਹ ਕਾਰਵਾਈ ਦੇ ਵਿੱਚ ਉਹ ਪਾਇਆ ਜਾਵੇ। ਔਰ ਅਸੀਂ ਹੈਰਾਨ ਆ ਇਸ ਗੱਲ ਦੇ, ਇਸ ਦਫ਼ਤਰ ਦੇ, ਕਿ ਇਸ ਦਫ਼ਤਰ ਦੇ ਵਿੱਚ ਪੱਚੀ ਵਾਰਡ ਹੈ ਤੇ ਪੱਚੀ ਵਾਰਡ ਤੋਂ ਮੈਂ ਆ ਆ ਜਿਹੜੇ ਇਹਨਾਂ ਨੇ ਪਾਏ ਹੈ, ਇਹਦੇ ਵਿੱਚ ਕਰੀਬ ਬਾਰਾਂ ਨੰਬਰ ਵਾਰਡ ਹੈ। ਬਾਰਾਂ ਨੰਬਰ ਵਾਰਡ ਦਾ ਇੱਕ ਪਾਇਆ ਅਠਾਨਵੇਂ ਲੱਖ ਨੜਿਨਵੇਂ ਹਜ਼ਾਰ, ਇੱਕ ਉਹਦੇ ਵਿੱਚ ਪਾਇਆ ਹੈ ਬਾਰਾਂ ਨੰਬਰ ਵਾਰਡ ਦਾ ਹੀ ਪਚਾਨਵੇਂ ਲੱਖ ਨੱਬੇ ਹਜ਼ਾਰ, ਪਚਾਨਵੇਂ ਲੱਖ ਨੱਬੇ ਹਜ਼ਾਰ ਰੁਪਈਆ ਇੱਕੇ ਵਾਰਡ ਦਾ, ਕਰੀਬ ਪੌਣੇ ਦੋ ਕਰੋੜ ਰੁਪਈਆ, ਦੋ ਕਰੋੜ ਦੇ ਕਰੀਬ ਹੀ ਹੋ ਗਿਆ। ਦੋ ਕਰੋੜ ਦੇ ਕਰੀਬ ਰੁਪਈਆ ਇਕੱਲੇ ਬਾਰਾਂ ਨੰਬਰ ਵਾਰਡ ਵਿੱਚ ਪਾਇਆ ਹੈ। ਉਹ ਇਸ ਕਰਕੇ ਪਾਇਆ ਹੈ ਕਿ ਸੱਤਾਧਾਰੀ ਜਿਹੜਾ ਸਾਡਾ ਐਮਐਲਏ ਸਾਹਿਬ ਹੈ, ਉਹ ਉਸ ਵਾਰਡ ਦੇ ਵਿੱਚ ਰਹਿੰਦਾ ਹੈ, ਜਿਸ ਕਰਕੇ ਇਹਨਾਂ ਨੇ ਉਸ ਵਾਰਡ ਦਾ ਪਾਇਆ ਹੈ। ਇਹਨਾਂ ਦੇ ਵਿੱਚ ਕਰੀਬ ਗਿਆਰਾਂ ਜਿਹੜੇ ਉਹ ਪਾਏ, ਇਹਦੇ ਵਿੱਚ ਪਾਇਆ ਉਹਨਾਂ ਨੇ ਸੱਤ ਨੰਬਰ ਵਾਰਡ ਦਾ ਨੌਂ ਲੱਖ ਨੜਿਨਵੇਂ ਹਜ਼ਾਰ, ਅੱਠ ਨੰਬਰ ਵਾਰਡ ਦਾ ਸੰਤਾਲੀ ਲੱਖ ਬਾਈ ਹਜ਼ਾਰ, ਨੌਂ ਨੰਬਰ ਵਾਰਡ ਦਾ ਹੀ ਤਿਰਾਸੀ।